ਭਾਜੀ, ਰਿਕੁਐਸਟ ਹੀ ਆ, ਦੂਰ ਸਾਈਡ ਤੇ ਲਾ ਦਿਓ। 100 ਰੁਪਿਆ ਜੀ। ਪਹਿਲਾਂ ਤਿੰਨ ਚਾਰ ਗਲਾਸ ਵਿੱਚ ਪਾ ਲੈਣੇ ਜਿਹੜੇ ਪਾਉਂਦੇ ਆ। ਵਿੱਚ ਛੱਡ ਦਿਓ।
ਨਕੋਦਰ ਦੀਆਂ, ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਨਕੋਦਰ ਦੀਆਂ ਦਿਖਾਈਆਂ ਜਾ ਰਹੀਆਂ ਨੇ। ਜੇਕਰ ਗੱਲ ਕਰੀਏ ਤਾਂ ਸ਼ਰਦਈ ਕਾਫੀ ਸਮੇਂ ਤੋਂ ਜਿਹੜਾ ਹੈਗਾ ਆਪਾਂ ਬਾਹਰ ਅੰਮ੍ਰਿਤਸਰ ਵਗੈਰਾ ਸਾਈਡ ਤੇ ਜਿਹੜਾ ਹੈਗਾ ਜਾ ਕੇ ਸ਼ਰਦਈ ਪੀਂਦੇ ਸੀ, ਪਰ ਅੱਜ ਨਕੋਦਰ ਦੇ ਵਿੱਚ ਵੀ ਇੱਕ ਸਟਾਲ ਲੱਗ ਚੁੱਕਾ ਹੈ। ਸਿੰਘ ਸਾਹਿਬ ਸਾਡੇ ਨਾਲ ਨੇ, ਸਿੰਘ ਸਾਹਿਬ ਨਾਲ ਗੱਲ ਕਰਾਂਗੇ ਕੀ ਕੀ ਸ਼ਰਦਈ ਦਾ ਫਾਇਦਾ ਹੈ ਤੇ ਕੀ ਕੀ ਇਹ ਜਿਹੜਾ ਇਹਦੇ ਵਿੱਚ ਮਟੀਰੀਅਲ ਪਾਉਂਦੇ ਨੇ। ਹਾਂਜੀ ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ?
ਬਹੁਤ ਖਾਲਸਾ ਵਾਹਿਗੁਰੂ ਫਤਿਹ। ਜੋ ਕਿ ਸਭ ਤੋਂ ਪਹਿਲਾਂ ਇਹ ਸ਼ਰਦਈ ਦਾ ਰਗੜਾ ਜੋ ਲੱਗ ਰਿਹਾ ਹੈ, ਹਰ ਬਿਮਾਰੀ ਤੋਂ ਰਾਹਤ ਹੈ, ਗਰਮੀ ਤੋਂ ਰਾਹਤ ਹੈ, ਜਿਵੇਂ ਕਿ ਥਕਾਵਟ ਹੈ, ਜਿਵੇਂ ਬੁਖਾਰ ਹੈ, ਨਜ਼ਲਾ, ਹਰ ਚੀਜ਼ ਤੋਂ ਇਹ ਰਾਹਤ ਹੈ। ਇਹ 'ਚ ਸੱਤ ਅੱਠ ਚੀਜ਼ਾਂ ਪੈਂਦੀਆਂ ਨੇ, ਕਿਉਂਕਿ ਸਾਰੀਆਂ ਚੀਜ਼ਾਂ ਵਸਤੂਆਂ ਪਾ ਕੇ ਸ਼ਰਦਈ ਦਾ ਰਗੜਾ ਲਾ ਕੇ ਇਹ ਸਾਰੀਆਂ ਸੰਗਤਾਂ ਨੂੰ ਛਕਾਇਆ।
ਇਹਦੇ ਸ਼ਰਦਈ ਦੇ ਵਿੱਚ ਕੀ ਕੀ ਪਾਉਂਦੇ ਆ?
ਜਿਵੇਂ ਬਦਾਮ ਹੈ, ਨਿੱਕੀ ਇਲਾਚੀ ਹੈ, ਸੌਂਫ ਹੈ, ਵੱਡਾ ਛੋਟਾ ਮਗਜ਼ ਗੁਲਾਬ ਹੈ, ਸੌਂਫ ਹੈ, ਖਸਖਸ ਹੈ, ਕਾਜੂ ਹੈ। ਇਹ ਜੋ ਕਿ ਸਾਰੀਆਂ ਚੀਜ਼ਾਂ ਪੈਂਦੀਆਂ ਨੇ।
ਕਿਹੜੀਆਂ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ?
ਜਿਸ ਤਰ੍ਹਾਂ ਆਪਾਂ ਨੂੰ ਥਕਾਵਟ ਹੈ, ਬੁਖਾਰ ਹੈ, ਸਿਰ ਪੀੜ ਹੈ, ਔਰ ਰਾਤ ਨੂੰ ਸੁੱਤਿਆ ਪਿਆ ਆਪਾਂ ਨੂੰ ਕਈ ਵਾਰੀ ਕਿ ਆਪਾਂ ਨੂੰ ਉੱਠ ਉੱਠ ਕੇ ਬੈਠਣਾ ਪੈਂਦਾ ਹੈ, ਇੱਕ ਲੱਤ ਦੀ ਦਰਦ ਜਿਹੜੀ ਉਹ ਬੜੀ ਕਹਿੰਦੇ ਨੇ ਭੈੜੀ ਹੁੰਦੀ ਹੈ। ਇਹਦੇ ਛਕਣ ਦੇ ਨਾਲ ਹਰ ਥਕਾਵਟ ਦੂਰ ਹੁੰਦੀ ਹੈ।
ਕਿੰਨਾ ਟਾਈਮ ਲੱਗਦਾ ਹੈ ਇਸ ਸ਼ਰਦਈ ਨੂੰ ਤਿਆਰ ਕਰਨ ਲਈ?
ਘੱਟੋ ਘੱਟ ਵੀ ਇਹਦੇ 'ਚ 2.5-3 ਘੰਟੇ ਲੱਗਦੇ ਆ ਜੀ।
ਤੇ ਕੀ ਲੋਕਾਂ ਨੂੰ ਮੈਸੇਜ ਹੈ?
ਇਹ ਛਕੋ ਤੇ ਗਰਮੀ ਤੋਂ ਰਾਹਤ ਪਾਓ।
ਇਹ ਸਨ ਸਿੰਘ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਜੇਕਰ ਬਿਮਾਰੀਆਂ ਤੋਂ ਰਾਹਤ ਪਾਉਣੀ ਹੈ ਤੇ ਗਰਮੀ ਤੋਂ ਰਾਹਤ ਪਾਣੀ ਹੈ ਤਾਂ ਇਹ ਸ਼ਰਦਈ ਦਾ ਇੱਕ ਵਾਰ ਜਿਹੜਾ ਸੇਵਨ ਜ਼ਰੂਰ ਕੀਤਾ ਜਾਵੇ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ। ਹਾਂਜੀ ਸਿੰਘ ਸਾਹਿਬ, ਨਾਮ ਕੀ ਆ?
ਨਾਮ ਆਪਣਾ ਜੋਰਾ ਸਿੰਘ ਜੀ।
ਜੋਰਾ ਸਿੰਘ ਜੀ, ਜਿਹੜੀ ਸ਼ਰਦਈ ਤਿਆਰ ਕਰ ਰਹੇ ਹੈਗੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਸ਼ਰਦਈ ਜੀ ਸਮੱਗਰੀ ਪੈਂਦੀ ਇਹਨਾਂ 'ਚ, ਤਿਆਰ ਹੁੰਦੀ ਸਮੱਗਰੀ ਦੀ। ਇਹ ਛਕੋ ਤੇ ਗਰਮੀ ਦੂਰ ਕਰੋ, ਆਨੰਦ ਮਾਣੋ।
ਕੀ ਕੀ ਇਹਦੇ ਸ਼ਰਦਈ ਚ ਤਿਆਰ ਕਰਦੇ ਹੈਗੇ?
ਇਹਦੇ ਵਿੱਚ ਮਗਜ਼, ਕਾਜੂ, ਬਦਾਮ, ਕਾਲੀ ਮਿਰਚ, ਸੌਂਫ, ਗੁਲਾਬ ਦੀਆਂ ਪੱਤੀਆਂ, ਠੀਕ ਹੈ ਜੀ। ਤੇ ਚਾਰ ਤਰ੍ਹਾਂ ਦੇ ਮਗਜ਼ ਹੁੰਦੇ ਆ, ਤਿਲ ਹੁੰਦੇ ਆ, ਠੀਕ ਹੈ ਜੀ। ਕਾਲੀ ਮਿਰਚ ਗਲੇ ਵਾਸਤੇ ਸਹੀ ਹੁੰਦੀ ਆ ਆਪਣੇ, ਠੀਕ ਹੈ ਜੀ। ਇਹ ਸਮੱਗਰੀ ਪੈਂਦੀ ਆ ਵਿੱਚ। ਘਰ ਦਾ ਦੁੱਧ ਪਾਈਦਾ ਆਪਾਂ, ਬਾਹਰ ਦਾ ਨਹੀਂ ਵਰਤਦੇ ਆਪਾਂ। ਖਸਖਸ ਪਾਈਦੀ ਕਾਲੀ।
ਕਿਹੜੀਆਂ ਬਿਮਾਰੀਆਂ ਤੋਂ ਇਹ ਰਾਹਤ ਦਿੰਦੀ ਆ?
ਇਹ ਬਾਬਾ ਜੀ ਸਾਰੀਆਂ ਬਿਮਾਰੀਆਂ ਦੂਰ ਕਰਦੀ ਹੈ, ਜਿੰਨੀਆਂ ਸਰੀਰ ਦੀਆਂ ਹੁੰਦੀਆਂ, ਦੁੱਖ ਦੂਰ ਕਰਦੀ ਹੈ। ਇਹਨਾਂ ਤੋਂ ਕੋਈ ਬਿਮਾਰੀ ਨਹੀਂ ਲੱਗਦੀ, ਇਹ ਦੂਰ ਹੀ ਕਰਨੀਆਂ ਬਿਮਾਰੀਆਂ। ਇਹ ਜਿਹੜੀਆਂ ਆਪਾਂ ਹਿੱਲਾਂ ਹੁੱਲਾਂ, ਸਟਿੰਗਾਂ ਪੀਂਦੇ ਆ, ਰੈੱਡ ਬੁੱਲਾਂ ਪੀਂਦੇ ਆ, ਇਹਨਾਂ ਤੋਂ ਕਈ ਗੁਣਾ, ਕਈ ਗੁਣਾ ਬਿਹਤਰ ਹੈ।
ਜਿਵੇਂ ਕਿ ਕਈ ਚੀਜ਼ਾਂ 'ਚ ਮਿਲਾਵਟਾਂ ਬਹੁਤ ਹੈਗੀਆਂ ਵਾ, ਹਾਂਜੀ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਵਿੱਚ ਕੈਲਸ਼ੀਅਮ ਮਿਲਾਵਟਾਂ ਪਾਉਂਦੇ ਆ, ਕਈ ਤਰ੍ਹਾਂ ਦੀ ਮਿਲਾਵਟ ਹੁੰਦੀ ਆ।
ਉਹ ਇਹ ਹੱਥੀਂ ਰਗੜੀ ਆਪਾਂ, ਸਾਹਮਣੇ ਰਗੜੀ ਦੀ ਆ, ਸਮੱਗਰੀ ਤਿਆਰ ਹੁੰਦੀ ਆ, ਹੱਥ ਨਾਲ ਹੀ ਸਾਰਾ ਕੁਝ ਹੁੰਦਾ, ਸਾਰੇ ਸਾਹਮਣੇ ਹੁੰਦਾ ਵਾ।
ਕਿੰਨਾ ਟਾਈਮ ਲੱਗਦਾ ਇਹਨੂੰ ਤਿਆਰ ਕਰਨ ਨੂੰ?
ਇੱਕ ਰਗੜੇ ਨੂੰ ਘੰਟਾ ਲਾਈਦਾ ਜੀ। ਘੰਟਾ ਲਾ ਕੇ ਫਿਰ ਜਾ ਕੇ ਸਮੱਗਰੀ ਤਿਆਰ ਹੁੰਦੀ ਆ ਤੇ ਫਿਰ ਜਾ ਕੇ ਰਗੜਾ ਲੱਗਦਾ, ਫਿਰ ਛਾਣਾ ਲੱਗਦਾ ਵਾ, ਫਿਰ ਉਹਦੇ ਵਿੱਚ ਦੁੱਧ ਪਾਈਦਾ, ਸ਼ੱਕਰ ਪਾਈਦਾ, ਮਿੱਠਾ ਪਾਈਦਾ, ਫਿਰ ਜਾ ਕੇ ਤਿਆਰ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਆਪਾਂ ਸੰਗਤ ਨੂੰ ਇਹੀ ਕਹਿੰਦੇ ਹਾਂ ਕਿ ਭਾਈ ਵੱਧ ਤੋਂ ਵੱਧ ਛਕੋ ਤੇ ਆਪਦਾ ਗਰਮੀ ਦੂਰ ਕਰੋ।
ਹਾਂਜੀ ਭਾਜੀ, ਕੀ ਨਾਮ ਜੀ?
ਸੰਦੀਪ ਸਿੰਘ।
ਸ਼ਰਦਾਈ ਪੀਤੀ ਆ, ਕਿਸ ਤਰ੍ਹਾਂ ਲੱਗਾ?
ਬਹੁਤ ਵਧੀਆ ਭਾਜੀ, ਇਹ ਇੱਕ ਸਕੂਨ ਮਿਲਦਾ ਪੀ ਕੇ ਇਹਨੂੰ, ਤੇ ਇੱਕ ਤੇ ਸਰੀਰ ਦੀ ਖੁਰਾਕ ਹੈ, ਆਪਣੀ ਦੇਸੀ ਖੁਰਾਕ ਪੰਜਾਬ ਦੀ, ਬਹੁਤ ਵਧੀਆ ਚੀਜ਼ ਪੀਣੀ ਚਾਹੀਦੀ ਹੈ। ਬਾਕੀ ਜਿਹੜਾ ਆਪਾਂ ਹੁਣ ਅੱਜ ਕੱਲ੍ਹ ਕੋਲਡ ਡਰਿੰਕ ਜਾਂ ਹੋਰ ਸੌਫਟ ਡਰਿੰਕ ਕਰਦੇ ਪਏ, ਉਹ ਆਪਣਾ ਕਲਚਰ ਨਹੀਂ ਅਸਲ ਵਿੱਚ, ਇਹ ਆਪਣੇ ਪੁਰਾਣੀਆਂ ਖੁਰਾਕਾਂ ਸੀ ਤੇ ਬਹੁਤ ਵਧੀਆ ਚੀਜ਼।
ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਜੀ, ਸਰੀਰ ਨੂੰ ਅੱਜ ਕੱਲ੍ਹ ਜੋ ਨੌਜਵਾਨ ਹੈ, ਨਸ਼ਿਆਂ ਨੂੰ ਛੱਡ ਕੇ ਤੇ ਸਰੀਰਾਂ ਨੂੰ ਸਾਂਭਣਾ ਚਾਹੀਦਾ ਹੈ, ਆਪਣੀਆਂ ਪੁਰਾਣੀਆਂ ਜਿਹੜੀਆਂ ਖੁਰਾਕਾਂ ਉਹਨਾਂ ਨੂੰ ਸਾਂਭੀਏ ਤੇ ਇਹਨੂੰ ਅਪਣਾਉਣਾ ਚਾਹੀਦਾ ਇਹਨਾਂ ਚੀਜ਼ਾਂ ਨੂੰ।